ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਤੇਰਾਂ ਪੋਹ, ਅੱਜ ਦੇ ਦਿਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਸੂਬੇ ਦੇ ਨਾਕਾਮ ਇਰਾਦਿਆਂ ਨੂੰ ਮੂੰਹ ਤੋੜ ਜਵਾਬ ਦਿੰਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ ਸੀ। ਆਓ ਉਹਨਾਂ ਦੀ ਯਾਦ ਵਿੱਚ ਇੱਕ ਆਪਾਂ ਸ਼ਬਦ ਸਰਵਣ ਕਰੀਏ। ਜਿੱਥੇ ਲਾਲਾਂ ਫਤਿਹ ਬੁਲਾਈ, ਹੱਸ ਕੇ ਲਾੜੀ ਮੌਤ ਵਿਹਾਈ, ਨਾ ਜ਼ਾਲਮ ਸੂਬੇ ਅੱਗੇ ਜਿੰਦ ਝੁਕਾਈ, ਉੱਤੋਂ ਪੈਂਦੀਆਂ ਸੀ ਪੋਹ ਦੀਆਂ ਠੰਡਾਂ, ਤੇ ਸਦੀਆਂ ਤੱਕ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ, ਇਹ ਸਰਹੰਦ ਦੀਆਂ ਕੰਧਾਂ। ਓ ਜਿੱਥੇ ਬੱਚਿਆਂ ਫਤਿਹ ਬੁਲਾਈ, ਜਿੱਥੇ ਬੱਚਿਆਂ ਫਤਿਹ ਬੁਲਾਈ, ਹੱਸ ਕੇ ਲਾੜੀ ਮੌਤ ਵਿਆਹੀ, ਹਉ ਨਾ ਜ਼ਾਲਮ ਅੱਗੇ ਜਿੰਦ ਝੁਕਾਈ, ਪੈਂਦੀਆਂ ਸੀ ਪੋਹ ਦੀਆਂ ਠੰਡਾਂ। ਹਾਏ, ਓ ਜੁਗੋ ਜੁਗ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ, ਸਦੀਆਂ ਤੱਕ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ। ਉਹ ਪਾਪੀ ਗੰਗੂ ਨੇ ਸੀ ਜ਼ੁਲਮ ਕਮਾਇਆ, ਲਾਲਚ ਦੇ ਵਿੱਚ ਆ ਕੇ, ਰੁੱਖਾਂ ਨੂੰ ਵੀ ਰੋਣਾ ਪੈ ਗਿਆ ਸੀ ਕਰਨੀ ਤੇ ਪਛਤਾ ਕੇ। ਧਰਤੀ ਰੋਈ ਅੰਬਰ ਰੋਇਆ, ਧਰਤੀ ਰੋਈ ਅੰਬਰ ਰੋਇਆ, ਰੋਈਆਂ ਸੀ ਚਰਖੇ ਦੀਆਂ ਤੰਦਾਂ। ਔ ਸਦੀਆਂ ਤੱਕ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ, ਔ ਜੁਗੋ ਜੁਗ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ। ਹਾਏ ਮੋਤੀ ਮਹਿਰਾ ਦੁੱਧ ਪਿਆ ਕੇ ਬੜਾ ਹੀ ਪੁੰਨ ਕਮਾਇਆ, ਓ ਟੋਡਰ ਮਲ ਜੀ ਦੇ ਕੇ ਮੋਹਰਾਂ ਜਨਮਾਂ ਦਾ ਕਰਜ਼ਾ ਲਾਹਿਆ। ਮੋਤੀ ਮਹਿਰਾ ਦੁੱਧ ਪਿਆ ਕੇ ਬੜਾ ਹੀ ਪੁੰਨ ਕਮਾਇਆ, ਟੋਡਰ ਮਲ ਜੀ ਦੇ ਕੇ ਮੋਹਰਾਂ ਜਨਮਾਂ ਦਾ ਕਰਜ਼ਾ ਲਾਹਿਆ। ਅੱਜ ਵੀ ਦੁਨੀਆ ਸਜਦਾ ਕਰਦੀ, ਹਾਏ ਅੱਜ ਵੀ ਦੁਨੀਆ ਸਜਦਾ ਕਰਦੀ, ਮੰਗਣ ਸੁੱਖਾਂ ਲਈ ਮੰਗਾਂ, ਸਦੀਆਂ ਤੱਕ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ। ਹੋ ਜੁਗੋ ਜੁਗ ਹੀ ਅਮਰ ਹੋ ਗਈਆਂ ਉਹ ਸਰਹੰਦ ਦੀਆਂ ਕੰਧਾਂ। ਹੋ ਜਿੱਥੇ ਬੱਚਿਆਂ ਫਤਿਹ ਬੁਲਾਈ, ਹਾਏ Jass ਬਾਈ, ਉਹ ਸਮਾਂ ਚੇਤੇ ਕਰਕੇ ਅੱਖ ਜਾਂਦੀ ਐ ਰੋਈ। ਓ ਮਾਤਾ ਗੁਜਰੀ ਠੰਡੇ ਬੁਰਜ ਵਿੱਚ ਕਈ ਰਾਤਾਂ ਨਾ ਸੀ ਸੋਈ। Jass ਬਾਈ, ਉਹ ਸਮਾਂ ਚੇਤੇ ਕਰਕੇ ਅੱਖ ਜਾਂਦੀ ਐ ਰੋਈ। ਓ ਮਾਤਾ ਗੁਜਰੀ ਠੰਡੇ ਬੁਰਜ ਵਿੱਚ ਨਾ ਕਈ ਰਾਤਾਂ ਸੀ ਸੋਈ। ਓ ਜਿਹਨੇ ਸੂਬੇ ਦਾ ਸੌਦਾ ਲਾਇਆ, ਹਾਏ, ਜਿਹਨੇ ਸੂਬੇ ਦਾ ਸੌਦਾ ਲਾਇਆ, ਜਿਹਨੇ ਜ਼ਾਲਮ ਨੂੰ ਮਾਰ ਮੁਕਾਇਆ, ਜਿਹਨੇ ਸੂਬੇ ਨੂੰ ਮਾਰ ਮੁਕਾਇਆ, ਉਹ ਸੀ ਗੁਰੂ ਦਾ ਬੰਦਾ। ਸਦੀਆਂ ਤੱਕ ਹੀ ਅਮਰ ਹੋ ਗਈਆਂ ਉਹ ਸਰਹੰਦ ਦੀਆਂ ਕੰਧਾਂ। ਹਾਏ ਜੁਗੋ ਜੁਗ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ। ਜਿੱਥੇ ਬੱਚਿਆਂ ਫਤਿਹ ਬੁਲਾਈ, ਹਾਂ ਜਿੱਥੇ ਲਾਲਾਂ ਫਤਿਹ ਬੁਲਾਈ, ਹੱਸ ਕੇ ਲਾੜੀ ਮੌਤ ਵਿਆਹੀ, ਨਾ ਜ਼ਾਲਮ ਅੱਗੇ ਜਿੰਦ ਝੁਕਾਈ, ਪੈਂਦੀਆਂ ਸੀ ਪੋਹ ਦੀਆਂ ਠੰਡਾਂ। ਹਾਏ ਹਾਂ ਸਦੀਆਂ ਤੱਕ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ। ਹੋ ਜੁਗੋ ਜੁਗ ਹੀ ਅਮਰ ਰਹਿਣੀਆਂ ਉਹ ਸਰਹੰਦ ਦੀਆਂ ਕੰਧਾਂ। ਦੋ ਬੜੀਆਂ ਕੀਮਤੀ ਜਿੰਦਾਂ, ਹਾਏ, ਦੋ ਬਹੁਤ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ, ਹਾਏ, ਦੋ ਬਹੁਤ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਇਹ ਤੱਕ ਕੇ ਤਸੀਹਾ ਗਮ ਦਾ, ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ। ਦੋ ਬਹੁਤ ਕੀਮਤੀ ਜਿੰਦਾਂ, ਹਾਏ, ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਫਤਿਹ ਸਿੰਘ ਨੇ ਫਤਿਹ ਬੁਲਾਈ, ਜੋਰਾਵਰ ਦੀ ਵੀ ਵਾਰੀ ਆਈ। ਫਤਿਹ ਸਿੰਘ ਨੇ ਫਤਿਹ ਬੁਲਾਈ, ਜੋਰਾਵਰ ਦੀ ਵੀ ਵਾਰੀ ਆਈ। ਦੋ ਸਵਰਗ ਨੂੰ ਚੱਲੀਆਂ ਰੂਹਾਂ, ਹਾਏ, ਦੋ ਸਵਰਗ ਨੂੰ ਚੱਲੀਆਂ ਰੂਹਾਂ, ਸਾਰੀ ਕੰਧ ਲਹੂ ਨਾਲ ਧੋ ਗਈਆਂ। ਦੋ ਬਹੁਤ ਕੀਮਤੀ ਜਿੰਦਾਂ ਹੈ, ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਮਾਤਾ ਗੁਜਰੀ ਜਲਾਦ ਨੂੰ ਬੋਲੀ, ਖੇਲੋ ਬੱਚਿਆਂ ਦੇ ਖੂਨ ਦੀ ਹੋਲੀ। ਮਾਤਾ ਗੁਜਰੀ ਜਲਾਦ ਨੂੰ ਬੋਲੀ, ਖੇਲੋ ਬੱਚਿਆਂ ਦੇ ਖੂਨ ਦੀ ਹੋਲੀ। ਪਰ ਹੋ ਕੇ ਸ਼ਹੀਦ ਹੋ ਸ਼ਫਰੀ, ਸਾਰੀ ਕੰਧ ਲਹੂ ਨਾਲ ਧੋ ਗਈਆਂ। ਦੋ ਬਹੁਤ ਕੀਮਤੀ ਜਿੰਦਾਂ ਹੈ, ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਨਾਮ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਨਾਮ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਤਨਾਮ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਪੋ ਸਤਨਾਮ ਜੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਜਾਣੀ ਆਵੇ ਆਈ।
ਹੋਇਆ ਪਰਵਾਨ ਦੀ ਰੰਗ ਜੇਬ ਦੀ
ਉਹਨਾਂ ਦੀ ਯਾਦ ਵਿੱਚ ਸਮਰਪਿਤ ਦੋ ਲਾਈਨਾਂ, ਦੋ ਬਹੁਤ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ।
ਗੱਲਾਂ ਫਿਰ ਡਰਦਾ, ਫਿਰ ਪੁੱਛਦਾ।
ਦੋ ਬੜੀਆਂ ਕੀਮਤੀ ਜਿੰਦਾਂ ਹੈ, ਦੋ ਬਹੁਤ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਇਹ ਤੱਕ ਕੇ ਤਸੀਹਾ ਗਮ ਦਾ, ਇਹ ਤੱਕ ਕੇ ਤਸੀਹਾ ਗਮ ਦਾ, ਕੰਧਾਂ ਵੀ ਪਾਗਲ ਹੋ ਗਈਆਂ। ਦੋ ਬਹੁਤ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ। ਬੱਚਿਆਂ ਦੀ ਤੱਕ ਕੁਰਬਾਨੀ, ਅੰਬਰਾਂ ਤੇ ਛਾਈ ਹੈਰਾਨੀ। ਗੁਜਰੀ ਦੇ ਚੰਨ ਦੀਆਂ ਰਿਸ਼ਮਾਂ, ਗੁਜਰੀ ਦੇ ਚੰਨ ਦੀਆਂ ਰਸ਼ਮਾਂ ਧਰਤੀ ਤੇ ਆਣ ਸਮੋ ਗਈਆਂ। ਦੋ ਬਹੁਤ ਕੀਮਤੀ ਜਿੰਦਾਂ ਹਾਏ, ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ। ਫਤਿਹ ਸਿੰਘ ਨੇ ਫਤਿਹ ਬੁਲਾਈ, ਜੋਰਾਵਰ ਦੀ ਵੀ ਵਾਰੀ ਆਈ। ਫਤਿਹ ਸਿੰਘ ਨੇ ਫਤਿਹ ਬੁਲਾਈ, ਜੋਰਾਵਰ ਦੀ ਵੀ ਵਾਰੀ ਆਈ। ਪਰ ਹੋ ਕੇ ਸ਼ਹੀਦ ਹੋਏ ਸਫਰੀ, ਸਾਰੀ ਕੰਧ ਲਹੂ ਨਾਲ ਧੋ ਗਈਆਂ। ਦੋ ਬਹੁਤ ਕੀਮਤੀ ਜਿੰਦਾਂ ਹੈ, ਦੋ ਬੜੀਆਂ ਕੀਮਤੀ ਜਿੰਦਾਂ ਨੀਹਾਂ ਵਿੱਚ ਆਣ ਖਲੋ ਗਈਆਂ।